ਪਿਛਲੇ ਪੰਦਰਾਂ ਮਹੀਨਿਆਂ ਤੋਂ ਮਾਣ ਭੱਤੇ ਦੀ ਉਡੀਕ ਕਰ ਰਹੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦਾ ਮੁੱਖ ਗੇਟ ਰੋਕਦੇ ਹੋਏ ਖਾਲੀ ਭਾਂਡੇ ਖੜਕਾ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਪਿਛਲੇ ਪੰਦਰਾਂ ਮਹੀਨਿਆਂ 'ਚ ਮਾਣ ਭੱਤਾ ਨਾ ਦਿੱਤੇ ਜਾਣ ਕਾਰਨ ਅੱਜ ਉਹਨਾਂ ਕੋਲ ਘਰ ਵਿੱਚ ਖਾਣਾ ਬਣਾਉਣ ਲਈ ਵੀ ਪੈਸੇ ਨਹੀਂ ਹਨ, ਜਿਸ ਕਾਰਨ ਮਜਬੂਰਨ ਉਹ ਆਪਣੇ ਖਾਲੀ ਭਾਂਡੇ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਲਗਾਤਾਰ ਪ੍ਰਦਰਸ਼ਨ ਕਰਦੇ ਆ ਰਹੇ ਹਨ, ਪਰ ਡਿਪਟੀ ਕਮਿਸ਼ਨਰ ਦਫ਼ਤਰ ਵੱਲੋਂ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਮਜਬੂਰ ਉਹਨਾਂ ਵੱਲੋਂ ਅੱਜ ਮੁੱਖ ਗੇਟ ਤੇ ਚੜ੍ਹ ਕੇ ਪੰਜਾਬ ਸਰਕਾਰ ਅਤੇ ਡਿਪਟੀ ਕਮਿਸ਼ਨਰ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਆਖਰ ਆਂਗਣਵਾੜੀ ਵਰਕਰ ਅਤੇ ਹੈਲਪਰ, ਜਿਨ੍ਹਾਂ ਨੂੰ ਪਿਛਲੇ ਪੰਦਰਾਂ ਮਹੀਨਿਆਂ ਤੋਂ ਮਾਣ ਭੱਤਾ ਨਹੀਂ ਮਿਲਿਆ, ਆਪਣੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਨ? ਬਾਰ-ਬਾਰ ਮੀਟਿੰਗਾਂ ਹੋਣ ਦੇ ਬਾਵਜੂਦ ਉਹ ਅੱਜ ਪਾਈ-ਪਾਈ ਤੇ ਮੁਹਤਾਜ ਹੋ ਚੁੱਕੇ ਹਨ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਦੇ ਚੱਲਦੇ ਹੀ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਦੌਰਾਨ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ।
ਮੇਰਾ ਨਾਮ ਪ੍ਰਤਿਭਾ ਸ਼ਰਮਾ, ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਸਾਨੂੰ ਇੱਥੇ ਛਠਾ ਦਿਨ ਹੈਗਾ ਧਰਨੇ ਦਾ। ਅ, ਲਗਾਤਾਰ ਸਾਡੇ ਧਰਨੇ ਲੱਗ ਰਹੇ ਆ ਇੱਥੇ, ਕਿਉਂਕਿ ਤੇ ਚੌਦਾਂ ਮਹੀਨੇ ਤੋਂ ਸਾਨੂੰ ਪੰਜਾਬ ਸਰਕਾਰ ਨੇ ਮਾਨ ਭੱਤਾ ਨਹੀਂ ਦਿੱਤਾ। ਕਦੋਂ ਤੱਕ ਅਸੀਂ ਬਿਨਾਂ ਮਾਨ ਭੱਤੇ ਦੇ ਕੰਮ ਕਰਾਂਗੇ? ਇਸ ਕਰਕੇ ਅਸੀਂ ਆਪਣੇ ਸੈਂਟਰਾਂ 'ਚ ਤਾਲੇ ਲਗਾ ਕੇ ਅਸੀਂ ਇੱਥੇ ਬੈਠੇ ਆ ਬਾਹਰ ਦਫ਼ਤਰ ਦੇ, ਵੀ ਜਦੋਂ ਤੱਕ ਸਾਡੀ ਤਨਖਾਹਾਂ ਨਹੀਂ ਆਵੇਂਗੀ, ਅਸੀਂ ਆਪਣੇ ਸੈਂਟਰਾਂ 'ਚ ਵਾਪਸ ਨਹੀਂ ਜਾਵਾਂਗੇ। ਅੱਜ ਸਵੇਰੇ ਅਸੀਂ ਇੱਥੇ ਬੈਠੇ ਆ, ਧਰਨਾ ਲਾ ਰਹੇ ਆ, ਥਾਲੀ ਖੜਕਾ ਰਹੇ ਆ, ਅ, ਨਾਅਰੇ ਲਗਾ ਰਹੇ ਆ ਸਰਕਾਰ ਦੇ ਖਿਲਾਫ, ਪਰ ਕਿਸੇ ਵੀ ਨੁਮਾਇੰਦੇ ਨੇ ਆ ਕੇ ਇਹ ਨਹੀਂ ਦੇਖਿਆ ਵੀ ਇੱਥੇ ਹੈਲਪਰ ਤੇ ਵਰਕਰਾਂ ਕਿਉਂ ਖੜੀਆਂ ਨੇ। ਵੀ ਅਸੀਂ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਫਿਰ ਵੀ ਨਹੀਂ ਜਾਗ ਰਹੇ ਹੈਗੇ। ਇਸ ਕਰਕੇ ਅਸੀਂ ਹੁਣ ਇੱਥੇ ਹੈਲਪਰ ਤੇ ਵਰਕਰਾਂ ਇੱਥੇ ਗੇਟ ਤੇ ਆ ਕੇ ਪ੍ਰੋਟੈਸਟ ਕਰ ਰਹੇ ਆ। ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਆਰਾਮ ਨਾਲ ਵੀ ਉਹ ਕਰੋ, ਵੀ ਧਰਨਾ ਲਾਓ। ਆਰਾਮ ਨਾਲ ਕਦੇ ਧਰਨਾ ਲੱਗਿਆ? ਜਦੋਂ ਤੱਕ ਅਸੀਂ ਰੋਵਾਂਗੇ ਨਹੀਂ, ਉਦੋਂ ਤੱਕ ਸਰਕਾਰ ਨੂੰ ਕਿੱਥੋਂ ਸੁਣੂਗਾ? ਜਦੋਂ ਤੱਕ ਬੱਚਾ ਰੋਂਦਾ ਨਹੀਂ, ਮਾਂ ਵੀ ਉਦੋਂ ਤੱਕ ਦੁੱਧ ਨਹੀਂ ਦਿੰਦੀ ਬੱਚੇ ਨੂੰ। ਇਸ ਕਰਕੇ ਅਸੀਂ ਰੋਣ ਆਏ ਆ ਤੇ ਵੀ ਸਰਕਾਰ ਸਾਨੂੰ ਰੋਂਦਿਆਂ ਨੂੰ ਦੇਖ ਕੇ ਕਿਸੇ ਪਾਸੇ ਸਰਕਾਰ ਨੂੰ ਤਰਸ ਆ ਜਾਏ ਵੀ ਕਦੇ।
ਅੱਛਾ, ਅ, ਵੋਟਾਂ ਦਾ ਸਮਾਂ, ਫਿਰ ਕੀ ਰਣਨੀਤੀ ਬਣਾਓਗੇ?
ਦੇਖੋ ਜੀ, ਬੋਲ
ਅਸੀਂ ਬਾਈਕਾਟ ਕਰਾਂਗੇ।
ਵੋਟਾਂ ਦਾ ਟਾਈਮ ਹੈ ਜੀ। ਜੇ ਕੋਈ ਵੀ ਨੁਮਾਇੰਦੇ ਸਾਡੇ ਕੋਲੇ ਵੋਟ ਮੰਗਣ ਆਣਗੇ, ਅਸੀਂ ਸਾਡੇ ਬਾਈਕਾਟ ਹੈ। ਅਸੀਂ ਕਿਸੇ ਵੀ ਨੁਮਾਇੰਦੇ ਨੂੰ ਵੋਟ ਨਹੀਂ ਪਾਵਾਂਗੇ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਨੂੰ ਪਾ ਕੇ ਆਹ ਬਦਲਾਵ ਲਿਆ ਕੇ ਦਿੱਤਾ ਹੈ ਵੀ ਤੇਰਾਂ ਤੇਰਾਂ ਮਹੀਨੇ ਸਾਨੂੰ, ਚੌਦਾਂ ਚੌਦਾਂ ਮਹੀਨੇ ਤਨਖਾਹ ਨਹੀਂ ਮਿਲ ਰਹੀ ਹੈਗੀ। ਦੁਬਾਰਾ ਜਿਹੜੇ ਨਵੇਂ ਆਉਣਗੇ, ਕੀ ਪਤਾ ਉਹ ਕੀ ਚੰਦ ਚੜਾਉਣਗੇ। ਜਿਹੜੇ ਇਹਨਾਂ ਨੇ ਚੰਦ ਚੜਾਤੇ, ਇਹੋ ਜਿਹੇ ਉਹ ਚੜਾ ਦੇਣਗੇ। ਅਸੀਂ ਸਾਰਾ ਬਾਈਕਾਟ ਹੈ ਸਾਡਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ? ਕਿਉਂ ਪ੍ਰਦਰਸ਼ਨ ਕਰ ਰਹੇ ਹੋ ਥਾਲੀਆਂ ਲੈ ਕੇ?
ਜੀ, ਮੈਂ ਪ੍ਰਕਾਸ਼ ਕੌਰ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ, ਤੇ ਸਾਡਾ ਅੱਜ ਧਰਨੇ ਦਾ ਲਗਾਤਾਰਤਾ ਦਾ ਛੇਵਾਂ ਦਿਨ ਹੈ ਜੀ। ਚੌਦਾਂ ਮਹੀਨੇ ਹੋ ਗਏ ਜੀ, ਸਾਡੇ ਬਠਿੰਡੇ ਬਲਾਕ ਨੂੰ ਜੋ ਪੰਜਾਬ ਸਰਕਾਰ ਵੱਲੋਂ ਮਾਣ ਭੱਤਾ ਦਿੱਤਾ ਜਾਂਦਾ ਸੀ, ਉਹ ਬਿਲਕੁਲ ਹੀ ਬੰਦ ਕੀਤਾ ਗਿਆ ਜੀ, ਬਿਲਕੁਲ ਵੀ ਨਹੀਂ ਦੇ ਰਹੇ। ਜਿਸ ਦੇ ਸੰਬੰਧ ਦੇ ਵਿੱਚ ਅਸੀਂ ਸੀਐਮ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਤੇ ਪੀਓ ਮੈਡਮ ਤੇ ਸੀਡੀਪੀਓ ਮੈਡਮ ਨੂੰ ਤਾਂ ਸਾਨੂੰ ਗਿਣਤੀ ਵੀ ਨਹੀਂ ਯਾਦ ਵੀ ਕਿੰਨੇ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ।
ਤਾਂ ਹੁਣ ਅਸੀਂ ਇੱਕ ਤਰੀਕ ਨੂੰ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਵੀ ਜੇ ਸਾਡਾ ਪੰਦਰਾਂ ਦਿਨਾਂ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਲਗਾਤਾਰ ਧਰਨਾ ਸ਼ੁਰੂ ਕਰਾਂਗੇ। ਤੇ ਪੰਦਰਾਂ ਦਿਨਾਂ ਦੇ ਵਿੱਚ ਇਹਨਾਂ ਤੇ ਕੋਈ ਜਨ- ਕੰਨ ਤੇ ਜੂੰ ਨਹੀਂ ਸਰਕੀ, ਤਾਂ ਸੋਲਾਂ ਤਰੀਕ ਤੋਂ ਸਾਡਾ ਲਗਾਤਾਰ ਧਰਨਾ ਜਾਰੀ ਹੈ ਜੀ। ਇਸੇ ਤਰ੍ਹਾਂ ਧਰਨੇ ਦਾ ਪ੍ਰਦਰਸ਼ਨ ਦਾ ਅਲੱਗ-ਅਲੱਗ ਰੂਪਰੇਖਾ ਅਸੀਂ ਰੋਜ਼ ਤਿਆਰ ਕਰਦੇ ਹਾਂ।
ਤੁਸੀਂ ਅੱਜ ਥਾਲੀਆਂ ਲੈ ਕੇ ਪਹੁੰਚੇ ਹੋ ਕਾਰਨ?
ਤਾਂ ਅੱਜ ਕੱਲ ਅਸੀਂ ਪੀਪੇ ਖੜਕਾਏ ਸੀ ਜੀ। ਮਕਸਦ ਇਹ ਸੀ ਵੀ ਸਾਡੇ ਪੀਪਿਆਂ ਦੇ ਵਿੱਚੋਂ ਅਨਾਜ ਮੁੱਕ ਚੁੱਕਿਆ, ਸਾਡੇ ਬੱਚੇ ਭੁੱਖੇ ਆ।
ਠੀਕ ਹੈ।
ਤਾਂ ਪਰ ਮੈਨੂੰ ਇਹ ਲੱਗਦਾ ਵੀ ਸਾਡੇ ਨਾਲੋਂ ਜ਼ਿਆਦਾ ਸਰਕਾਰ ਭੁੱਖੀ ਆ, ਉਹਨਾਂ ਦੇ ਪੀਪੇ ਖਾਲੀ ਆ।
ਠੀਕ ਹੈ।
ਤਾਂ ਅੱਜ ਅਸੀਂ ਚਮਚੇ ਕੌਲੀਆਂ ਲੈ ਕੇ ਬੈਠੇ ਆ ਇੱਥੇ ਵੀ ਸਾਡੇ ਥਾਲਾਂ ਦੇ ਵਿੱਚ ਵੀ ਹੁਣ ਪਾਉਣ ਨੂੰ ਕੁਛ ਹੈ ਨਹੀਂਗਾ, ਬੱਚੇ ਸਾਡੇ ਰੋਂਦੇ ਆ, ਘਰੇ ਭਾਂਡੇ ਖੜਕਾਉਂਦੇ ਆ। ਤਾਂ ਅਸੀਂ ਸਰਕਾਰ ਮੂਹਰੇ ਖੜਕਾਉਂਦੇ ਆ ਵੀ ਸਾਡੇ ਭਾਂਡਿਆਂ 'ਚ ਕੁਛ ਪਾਓ।
ਪੰਜਾਬ ਸਰਕਾਰ ਨੇ ਸਾਡਾ ਇਹ ਬਦਲਾਅ ਲਿਆਂਦਾ, ਸਾਡੀ ਤਨਖਾਹ ਬੰਦ ਕੀਤੀ ਪਈ ਹੈ ਚੌਦਾਂ ਮਹੀਨਿਆਂ ਦੀ।
ਤਾਂ।
ਅਸੀਂ ਚੌਦਾਂ ਮਹੀਨਿਆਂ ਦਾ ਆਹ ਬਦਲਾਅ ਆਇਆ ਹੈ, ਸਾਨੂੰ ਆਂਗਣਵਾੜੀ ਵਰਕਰ ਤੇ ਹੈਲਪਰ ਸਾਨੂੰ ਚੌਦਾਂ ਮਹੀਨਿਆਂ ਤੋਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੀਆਂ ਅਸੀਂ। ਸਾਡਾ ਹਾਲ ਦੇਖ ਲਓ, ਸਾਡਾ ਸਾਰਾ ਸਾ- ਕੰਮ ਸਾਥੋਂ ਲੈਂਦੇ ਐ ਤੇ ਸਾਡੇ ਨਾਲ ਆਹ ਦੁ- ਦੁਰਵਿਵਹਾਰ। ਪੰਜਾਬ ਸਰਕਾਰ ਨੇ ਆਹ ਬਦਲਾਅ ਲਿਆਂਦਾ, ਸਾਡੀ ਆਂਗਣਵਾੜੀ ਦੀ ਤਨਖਾਹ ਨਹੀਂ ਪਾਈ।